ਕਮਿਸ਼ਨ ਨੂੰ ਗ੍ਰਾਂਥ ਸਾਹਿਬ ਜੀ ਦੇ ਪ੍ਰਗਟਰ ਗੋਲ ਵਿੱਚ ਪਟਨਾ ਦੇ ਸਾਈਕਲ ਯੂਨੀਵਰਸਿਟੀ ਦੇ ਉੱਤੇ ਪਹੁੰਚੇ ਹੋਏ ਜੀ ਪ੍ਰੈਸੀ ਦੇ ਚਾਰ ਜਦੂ ਸਾਹਿਬ ਸਾਡੇ ਲੋਕ ਸਭਾ ਹਲਕਾਰ ਸਰਦਾਰ ਸਿੱਧੂ ਸਾਹਿਬ ਸਰਦਾਰ ਪੀਰਮਨ ਸਾਹਿਬ ਸਮੁੱਚੇ ਲਾਗੇ ਦੇ ਪੰਜ ਸਰਪੰਚ ਤੇ ਮੇਰੇ ਬਕਰ ਦੇ ਐਨ ਭਰਾਵੋ ਅਤੇ ਦੀ ਸਾਜ ਪਾਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਸੈਕਿੰਡ ਬਰਸੀ ਨੂੰ ਬਰਸੀ ਕਹਿਣਾ ਪੈਂਦਾ ਵੀਰੋ ਬਰਸੀ ਖਾਇਆ ਸਾਲਾਂ ਜਿਹੜੇ ਬਣਾਈ ਜਾਂਦੀ ਏ ਇੱਕ ਨਸਲ ਖੁਸ਼ੀ ਹੈ ਇੱਕ ਜਬਰ ਜ਼ੁਲਮ ਹੈ ਜਿਸ ਦੇ ਸਾਧਨ ਦੇ ਵਿੱਚ ਮੈਂ तकरीबन 2 ਸਾਲ ਤੋਂ ਹਰ ਸਕੇ ਤੇ ਹਰ ਮੰਚ ਦੇ ਉੱਤੇ ਆਪਣੀ ਆਵਾਜ਼ ਨੂੰ بلند ਕਰ ਰਿਹਾ ਤੁਸੀਂ ਅੱਜ ਜਿੰਨੇ ਇੱਥੇ ਆਏ ਹੋ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਇਕੱਲੀ ਪੁੱਤ ਦੀ ਮੌਤ ਹੋ ਗਈ ਮਹਾਰਾਜ ਦਾ ਬਾਣਾ ਮੰਨ ਕੇ ਹਰ ਇਨਸਾਨ ਆਪਣਾ ਸਰਵਾਦਾ ਦਿੰਦਾ ਕਿਉਂਕਿ ਮਾਲਕ ਦੀ ਮਰਜ਼ੀ ਹੈ ਉਦੀ ਫਸਲ ਹੈ ਕੱਚੀ ਵੰਡੇ ਪੱਕੀ ਵੰਡੇ ਇੱਥੋਂ ਤੱਕ ਗੱਲ ਮੰਨਣ ਦੇ ਵਿੱਚ ਆ ਜਾਂਦੀ ਹੈ ਪਰੰਤੂ ਜਿਹੜੀ ਮੌਤ ਸਾਡੇ ਸਿਸਟਮ ਦੇ ਕੀਤੀ ਹੈ ਸਾਡੀਆਂ ਜਾਂਚ ਨਿਯਸੀਅਤ ਵਾਲਾ ਸੋਚ ਸਮਝ ਕੇ ਕੀਤੀ ਗਈ ਹੈ ਇਸੇ ਕਰਕੇ ਜਸ ਤਰੀਕੇ ਲਗ ਰਹੇ ਨੇ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਤੋਂ ਤਾਂ ਜਾਣੂ ਕਰਾਉਣਾ ਅੱਜ ਸਵਾ ਸਾਲ ਦਾ ਵੀਡੀਓ ਨੂੰ ਹੋ ਗਿਆ ਜਿਹੜਾ ਮੈਂ ਦੋ ਹਾਈ ਕੋਰਟ ਨੂੰ ਕਹਿਣ ਦੇ ਬਾਵਜੂਦ ਵੀ ਸਰਕਾਰ ਤਸ ਤੋਂ ਮਸਲੀ ਹੋਈ ਸੁਪਰੀਮ ਕੋਰਟ ਦੇ ਵਿੱਚ ਹਲਫਨਾਮਾ ਦੇ ਦਿੰਦੀ ਹੈ ਗਵਰਨਮੈਂਟ ਕਿ ਅਸੀਂ ਸਕਿਉਰਟੀ ਵਿਡਰਾ ਕੀਤੀ ਉਹ ਕੋਈ ਅਚਾਨਕੀ ਕੀਤੀ ਗਈ ਸੀ ਸੋਚ ਸਮਝ ਕੇ ਕੀਤੀ ਗਈ ਸੀ ਅਸੀਂ ਜੇਨਰੇਟਰਾਂ ਤੋਂ ਨਹੀਂ ਮਾਰੇ ਜਾ ਸਕਦੇ ਸੀ ਇਲੈਕਸ਼ਨ ਤੋਂ ਬਾਅਦ ਅਸੀਂ 15 ਦਿਨ ਘਰੇ ਘੱਲੇ ਸੀ ਸਾਡੇ ਕੋਲ ਇੱਕ ਵੀ ਗੱਲ ਬੈਨ ਨਹੀਂ ਸੀ ਪਰ ਕੋਈ ਵੀ ਕੈਂਡੀ ਸਾਡੇ ਤੱਕ ਪਹੁੰਚ ਨਹੀਂ ਕਰ ਸਕਿਆ ਸੀ ਪਹੁੰਚ ਖਤਮ ਹੋ ਗਈ ਹੈ ਜਦੋਂ ਸਾਡੇ ਸਿਸਟਮ ਨੇ ਉਸ ਸਿਕਿਉਰਟੀ ਨੂੰ ਵਿਦਰਾਜ ਕਰਕੇ ਅਨਾਉਂਸ ਕੀਤਾ ਗਿਆ ਜਾਓ ਉਹ ਸਿੱਧੂ ਉਸੇ ਨਾਲ ਕੱਲਾ ਹੋਏ ਨੂੰ ਮਾਰ ਦਿਓ ਕਿਥੋਂ ਦੇ ਭइये ਆ ਕੇ ਘਰੇ ਬੈਠੇ ਸਾਨੂੰ ਮਾਰ ਕੇ ਗਏ ਆ ਰੋਜ਼ ਸਾਨੂੰ ਇਸ ਕਰ ਲਗਾ ਦੋ ਸਾਲ ਹੋ ਗਏ ਹਲੇ ਤੱਕ ਅਸੀਂ ਚਾਰਜ ਫਰੇਮ ਕਰਨ ਦੇ ਵਿੱਚ ਕਾਮਯਾਬ ਹੋਏ ਆ ਬਹੁਤ ਨਮੀ ਕਹਾਣੀਆਂ ਨੇ ਟਾਈਮ ਬੜਾ ਸੀਰਤ ਹੈ ਮੈਂ ਤੁਹਾਡੇ ਨਾਲ ਦੋ ਚਾਰ ਗੱਲੇ ਸਾਂਝੀਆਂ ਕਰੀ ਹੁਣ ਸਤੂ ਮੂਸੇਰਾ ਇੱਕ ਵਿਅਕਤੀਗਤ ਤੌਰ ਤੇ ਇੱਕ ਨੌਜਵਾਨ ਸੀ ਮਾਪਿਆਂ ਦਾ ਕਰਤਾਰ ਪੁੱਤ ਸੀ ਇਲਾਕੇ ਦੀ ਸ਼ਾਂਤ ਸੀ ਉਹਨੂੰ ਮਾਰਿਆ ਕਿਉਂ ਗਿਆ ਮੈਂ ਇਸ ਦੇਸ਼ ਦੀ ਰਾਜਨੀਤੀ ਕੋਈ ਸਵਾਲ ਪੁੱਛਦਾ ਜੇ ਨਫਤ ਸੀ ਤਾਂ ਕਿਸ ਜਲ ਦੇ ਨਾਲ ਸੀ ਸ਼ੁਭਦੀਪ ਸਿੱਧੂ ਇਹ ਉਹ ਜਿਹੜਾ ਕਹਿੜਾ ਜਮ ਕਰਦਾ ਸੀ ਜਿਹੜਾ ਉਹਨੂੰ ਮੌਤ ਦੇ ਘਾਟ ਉਤਾਰਨ ਐਦੋਂ ਛੋਟੀ ਕੋਈ ਸਜਾਈ ਨਹੀਂ ਹੋ ਰੁਕ ਦਿੱਤੀ ਗਈ ਉਹ ਕਾਰਨ ਕੀ ਸੀ ਕਿਤੇ ਉਹ ਆਪਣੀ ਪੰਜਾਬੀ ਦਾ ਕਿਤੇ ਆਪਣੀ ਪੱਗ ਦਾ ਕਿਤੇ ਆਪਣੇ ਘਰ ਦਾ ਕੋਈ ਪਛਾਣਤਾ ਨਹੀਂ ਕਰ ਰਿਹਾ ਸੀ ਸੋ ਉਹਨੂੰ ਕਿਉਂ ਲੱਗਿਆ ਵੀ ਇਸ ਬੰਦੇ ਨੂੰ ਰਸਤੇ ਚੋਂ ਹਟਾਉਣਾ ਹੀ ਇੱਕ ਬਿਹਤਰ ਹੱਲ ਹੈ ਕੋਈ ਇੱਕ ਅੱਛਾ ਬੁਲਾਦਾ ਸੀ ਭਾਰਤ ਦਾ ਸਭ ਤੋਂ ਵੱਡਾ ਜੀ YouTube ਕਰ ਹੈ ਤੇ ਜੋ ਵੀ ਕਰੋੜ ਲੋਕ ਨੂੰ ਫੋਲੋ ਕਰਦੇ ਆ ਉਹ ਚੈਨਲ ਦੇ ਉੱਤੇ ਕਿਤੇ ਇਹੀ ਤਾਂ ਉਹਦੀ ਮੌਤ ਦਾ ਕਾਰਨ ਨਹੀਂ ਹੋਇਆ ਇਹ ਤੁਸੀਂ ਕੋਈ ਕਾਬਲ ਬੱਚਾ ਸਾਡੇ ਸਧਾਰਨ ਘਰਾਂ ਦੇ ਵਿੱਚ ਪੈਦਾ ਹੋਣ ਦੇਣੇ ਨਹੀਂ ਲਉਂਦੇ ਜਿਹੜਾ ਯੋਗਪਤਾ ਉਹ ਫੈਸਲੇ ਕਰ ਸਕਦਾ ਉਹਨੂੰ ਬਾਰੇ ਲੋਕਾਂ ਨੇ ਜਦੋਂ ਅਸੀਂ ਕਾਂਗਰਸ ਦੇ ਵਿੱਚ ਉਹਨੇ ਜੁਆਇਨ ਕੀਤਾ ਬਾਰੇ ਲੋਕਾਂ ਨੇ ਸਵਾਲ ਚੁੱਕੇ ਤੋਂ ਭਲਾਈ ਪਾਰਟੀ ਚਲਾਗਾ ਤੋਂ ਭਲਾਈ ਪਾਰਟੀ ਚਲਾਗਾ ਉਹਨੇ ਇੱਕੋ ਗੱਲ ਕਹੀ ਸੀ ਵਿਸ਼ਵਾਸ ਰੱਖੋ ਜੇ ਤੁਸੀਂ ਝਿਕੜ ਸਾਫ਼ ਕਰਨਾ ਹੈ ਤਾਂ ਉਹ ਝਿਕੜ ਦੇ ਵਿੱਚ ਵਰਨਾ ਪੈਂਦਾ ਹੈ ਉਹਦੇ ਕੋਲ ਇੱਕ ਵਿਜ਼ਨ ਸੀ ਇੱਕ ਸੋਚ ਸੀ ਉਹਦੇ ਤਹਿਤ ਉਹਨੇ ਕਿਹਾ ਕੋਈ ਗੱਲ ਇਹ ਜੇ ਕਿਤੇ ਕੋਈ ਕਮੀ ਵੀ ਹੈਗੀ ਉਹਨੂੰ ਸਾਫ਼ ਕਰਾਂਗੇ ਪਰ ਤੁਸੀਂ ਪਾਰਟੀਆਂ ਕੈਂਡੀਡੇਟਾਂ ਦਾ ਬਣਦੀਆਂ ਨੇ ਪਾਰਟੀਆਂ ਪਰਸਨੈਲਿਟੀਆਂ ਉਹਦੇ ਨਾਲ ਬਣਦੀਆਂ ਨੇ ਵੀ ਤੁਸੀਂ ਕੇਵਲ ਤੇ ਕੇਵਲ ਕਿਸੇ ਇੱਕ ਨਾਮ ਨੂੰ ਮਾਰਾ ਕੇ ਕਿ ਨਾ ਕਰੋ ਉਹਦੇ ਵਿੱਚ ਅੱਛੇ ਨੌਜਵਾਨ ਅੱਛੇ ਕੈਡੀਡੇਟ ਭੇਜੋ ਫਿਰ ਦੇਖੋ ਕਿ ਕੋਈ ਸੁਧਾਰ ਹੁੰਦਾ ਕਿ ਨਹੀਂ ਹੁੰਦਾ ਸੋ ਉਹ ਇੱਕ ਵਜੇ ਵਜੇ ਸੁਧਾਰ ਵੱਧ ਰਿਹਾ ਸੀ ਸੋ ਸੈਂਟਰ ਨੂੰ ਚੰਗਾ ਨਹੀਂ ਲੱਗਿਆ ਸਟੇਟ ਨੂੰ ਚੰਗਾ ਨਹੀਂ ਲੱਗਿਆ ਜਦੋਂ ਸਾਹਿਬ ਮੈਂ ਤੁਹਾਨੂੰ ਦੱਸਦਾ ਵੀ ਨਫਰਤ ਕੇ ਸਾਥ ਲੱਗਦੀ ਹੈ ਤੁਸੀਂ ਉਹਨੂੰ ਮਾਰ ਦਿੱਤਾ ਗੱਲ ਨਿਬੜ ਗਈ ਪਰੰਤੂ ਨਵੇਂ ਜਵੇਂ ਮਸੂਮ ਦੇ ਨਾਲ ਤੁਹਾਡਾ ਕੀ ਸਬੰਧ ਸੀ ਅੱਜ ਤੱਕ ਤੁਸੀਂ ਕਿਸੇ ਦੋਗੰਦ ਕੰਦੇ ਬੱਚੇ ਨੂੰ ਨੋਟਿਸ ਆਇਆ ਦੇਖਿਆ ਇਹ ਨਫਤ ਦੀ ਖੱਤ ਹੈ ਇਸ ਤੋਂ ਪਤਾ ਲੱਗਦਾ ਵੀ ਇਹਨਾਂ ਨੇ ਸਿੱਧੂ ਮੂਸੇ ਦਾ ਨੂੰ ਮਾਰ ਕੇ ਤਹਾਵਰ ਦਾ ਤੰਕੀਕਾ ਸੀ ਤੇ ਜਦੋਂ 2-3 ਕਰੋੜ ਰੁਪਏ ਦੇ ਵਿੱਚ ਝੂਮਿਆ ਖੁਸ਼ੀ ਦੇ ਵਿੱਚ ਸੱਤੋਂ ਦੇ ਆਉਣ ਦੇ ਨਾਲ ਤਾਂ ਇਹਨਾਂ ਤੋਂ ਉਹ ਜਰਿਆ ਨਹੀਂ ਗਿਆ ਤਾਂ ਇਹਨਾਂ ਨੇ ਉਹ ਚਿੱਠੀਆਂ ਕਰਤੀਆਂ ਤੇ ਸਟੇਟ ਦੇ 24 ਘੰਟਿਆਂ ਦੇ ਅੰਦਰ-ਅੰਦਰ ਦੋ ਸੀਐਮਓ ਬਦਲਦੇ ਹੋਏ ਸਾਡੇ ਪਿੱਛੇ ਲੱਗ ਕੋਈ ਇਹ ਮੈਂ ਗੱਲ ਤਾਂ ਮੈਂ ਜੇ ਲੰਬਾ ਲੈ ਕੇ ਜਾਵਾਂ ਸਮਾਂ ਇਆਇਤ ਨਹੀਂ ਦੰਦਾ ਅਸੀਂ ਅੱਗੇ ਨਿਕਲਣਾ ਹੈ ਤੁਸੀਂ ਸਾਰਿਆਂ ਨੇ ਪਰਿਵਾਰ ਦੇ ਨਾਲ ਮੋਢਾ ਲਾ ਕੇ ਮੇਰਾ ਸਾਥ ਦਿੱਤਾ ਤੁਹਾਡਾ ਕਰਜ਼ ਮੇਰੀਆਂ ਆਗੀਆਂ ਨਸਲਾਂ ਬਣੀ ਚੁਕਾ ਚੁਕੀਆਂ ਮੈਂ ਆਪਣੇ ਨਗਰ ਤੋਂ ਆਪਣੇ ਇਲਾਕੇ ਤੋਂ ਸਮੂਹ ਪੰਜਾਬ ਦੇਸ਼ ਦੇਸ਼ ਤੱਕ ਦੀਆਂ ਸੰਗਤਾਂ ਦਾ ਤਹਿ ਦਿਲੋਂ ਤਾਂ ਅਨੁਵਾਦ ਕਰਦਾ ਕਿ ਤੁਸੀਂ ਮਾੜੇ ਸਮੇਂ ਦੇ ਵਿੱਚ ਵੀ ਹੌਸਲਾ ਦੇ ਕੇ ਇਸ ਕਾਬਲ ਕੀਤਾ ਕਿ ਵੇਜ ਇਸ ਭਾਈ ਦੇ ਖਿਲਾਫ ਲੜਦਾ ਰਹਾ ਔਰ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਹੈ ਜਦ ਤੱਕ ਅਸਾਂ ਨੇ ਤਦ ਤੱਕ ਇਸ ਜਸਸ ਦੇ ਲਈ ਇਨਸਾਫ ਦੇ ਲਈ ਆਪਾਂ ਸੰਘਰਸ਼ ਕਰਦੇ ਰਾਵਾਂਗੇ ਤੁਸੀਂ ਜਿੰਨੇ ਦੂਰੋਂ ਨੇੜੋਂ ਸੰਗਤ ਚੱਲ ਕੇ ਆਈ ਹੈ ਪਰਮਾਤਮਾ ਤੁਹਾਡਾ ਕਦਮ ਕਦਮ ਲੇਖੇ ਲਾਵੇ ਜਿੰਨੀ ਸੰਗਤ ਆਈ ਹੈ लंगर चार पानी सारा कुछ तैयार है कोई भी बिना चार पानी शक्ति तो ना जावे इन्ना कहना हो तो आगे लेना कोई शब्द बद घट कह गया संगत माफ कर दोगे वाहिगुरू जी का खालसा वाहिगुरू